ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪਿੰਡ ਬਹਿਬਲ ਕਲਾਂ ਦੀ ਸੂਆ ਜੋ ਜਾਂਦਾ ਹੈ, ਜੋ ਜੈਤੋ ਨੂੰ ਸੂਆ ਜਾਂਦਾ, ਤਾਂ ਪਿਛਲੇ ਦਿਨੀ ਨਰੇਗਾ ਦੇ ਅਧੀਨ ਇਹਨੂੰ ਸਾਫ਼ ਕਰਾਇਆ ਗਿਆ ਸੀ। ਪਰ ਅਸੀਂ ਬੜੇ ਲੰਮੇ ਸਮੇਂ ਦਾ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਆ ਰਹੇ ਹਾਂ ਵੀ ਜਿਹੜੇ ਕੰਮ ਆ ਉਹ ਸਹੀ ਨਹੀਂ ਹੋ ਰਹੇ। ਤਾਂ ਅਸੀਂ ਫਿਰ ਬੜੇ ਅਫਸਰਾਂ ਤੱਕ ਵੀ ਪਹੁੰਚ ਕਰਦੇ ਰਹੇ, ਪਰ ਹੌਲੀ ਹੌਲੀ ਸਾਨੂੰ ਨੌਲੇਜ ਆਉਂਦੀ ਗਈ ਵੀ ਸਫਾਈ ਦਾ ਕੀ ਜੁੰਮਾ ਹੁੰਦਾ, ਸਫਾਈ ਕਿਵੇਂ ਹੁੰਦੀ ਹੈ। ਤਾਂ ਥੋੜੇ ਜਿਹੇ ਦਿਨ ਹੋ ਗਏ ਸਫਾਈ ਸੂਏ ਦੀ ਹੋਈ ਸੀ, ਤਾਂ ਤੁਸੀਂ ਵੇਖ ਸਕਦੇ ਆ, ਆਹ ਵੇਖ ਸਕਦੇ ਆ, ਅਸੀਂ ਅਫਸਰਾਂ ਤੱਕ ਪਹੁੰਚ ਕਰੀ ਹੈ, ਜਾਣੀ ਕਿ ਸੈਕਟਰੀ ਸਾਹਿਬ ਸਾਨੂੰ ਆਂਦਾ ਵੀ ਅਸੀਂ ਤਾਂ ਅਸੀਂ ਤੁਹਾਨੂੰ ਇੱਕ ਕਹੀ ਮਾਰ ਕੇ ਵੀ ਵਿਖਾਉਂਦੇ ਆ। ਆਹ ਵੇਖ ਸਕਦੇ ਆ ਜੀ, ਆਹ ਵੇ ਇਹ ਆਹ ਵੇਖ ਸਕਦੇ ਆ ਜੀ, ਆਹ ਸਫਾਈ ਹੋਈ ਹੈ। ਇਹ ਆਹ ਵੇਖੋ ਜੀ, ਇਹ ਸਫਾਈ ਇਸ ਤਰ੍ਹਾਂ ਹੁੰਦੀ ਹੈ। ਆਹ ਵੇਖ ਸਕਦੇ ਆ ਤੁਸੀਂ, ਆਹ ਇਹ ਆਹ ਵੇ ਵੀ ਮੁੜ ਕੇ ਇਹ ਮੈਂ ਤਾਂ ਵਿਖਾਉਣ ਜਾ ਰਿਹਾ ਵੀ ਮੁੜ ਕੇ ਜਿਹੜੇ ਅਫਸਰ ਹੈ ਉਹ ਕੁਤਾਹੀਆਂ ਨਾ ਕਰਨ ਵੀ ਇਹ ਜਿਹੜੀ ਸਫਾਈ ਆ ਵੀ ਮੁੜ ਕੇ ਇਹ ਹੁੰਦਾ ਕਿ ਪਾਣੀ ਥੱਲੇ ਇਹ ਚੀਜ਼ ਨੂੰ ਨੱਪ ਦਿੰਦੇ ਆ ਜਿਹੜੇ ਸਾਡੇ ਅਫਸਰ ਹੁੰਦੇ ਆ। ਹੁਣ ਫਿਰ ਅਸੀਂ ਪੂਰੀ ਤਰ੍ਹਾਂ ਮਤਲਬ ਵੀ ਉੱਪਰ ਤੱਕ ਪਹੁੰਚ ਕਰੀ ਵੀ ਇਹਦਾ ਸਬੂਤ ਬਣਾ ਲਿਆ। ਹੁਣ ਅੱਜ ਲਗਭਗ ਸੈਕਟਰੀ ਸਾਹਿਬ ਆਉਣਗੇ ਤਾਂ ਇਹ ਇੱਕ ਵਿਖਾਵਾ ਕਰ ਦਿੰਦੇ ਆ, ਕੁਛ ਬਹਾ ਕੇ ਦਿਹਾੜੀਆਂ ਦੇ ਦਿੰਦੇ ਆ, ਤਾਂ ਜਿਹੜਾ ਕੰਮ ਆ ਉਹ ਅਧੂਰਾ ਰਹਿ ਜਾਂਦਾ। ਪਾਸੇ ਇਕੱਲਾ ਘਾਹ ਕੱਢਤਾ ਤੇ ਜਿਹੜੀ ਮਿੱਟੀ ਆ ਉਵੇਂ ਰਹਿ ਜਾਂਦੀ ਹੈ ਵਿੱਚ। ਸਫਾਈ ਦਾ ਕੀ ਮਤਲਬ ਹੁੰਦਾ ਕਿ ਸਫਾਈ ਹੁੰਦੀ ਹੈ ਪੂਰੀ ਤਰ੍ਹਾਂ। ਤਾਂ ਅਸੀਂ ਹੁਣ ਜਿਹੜੇ ਇਹਨਾਂ ਦੇ ਪਰਦੇ ਆ ਉਹ ਫਾਰਸ ਕਰਾਂਗੇ ਕਿ ਪਿੰਡਾਂ ਦੇ ਵਿੱਚ ਜਿਹੜੀ ਨਰੇਗਾ ਹੈ ਉਹ ਇੱਕ ਦੁਰਵਰਤੋਂ ਹੋ ਰਹੀ ਹੈ ਨਰੇਗਾ ਦੀ। ਸਫਾਈ ਹੋਣੀ ਚਾਹੀਦੀ ਹੈ, ਅਸੀਂ ਕਹਿੰਦੇ ਸ- ਕੰਮ ਦਿੱਤਾ ਸਰਕਾਰ ਨੇ, ਪਰ ਕੰਮ ਤਾਂ ਸਹੀ ਹੋਣਾ ਚਾਹੀਦਾ ਨਾ। ਆਹ ਹੁਣ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਅਸੀਂ ਵਿਖਾ ਰਹੇ ਹਾਂ ਵੀ ਇਸ ਤਰ੍ਹਾਂ ਸਫਾਈ ਹੋਊਗੀ। ਇਹ ਆਹ ਆਹ ਵਿਖਾ ਸਕਦੇ ਤੁਸੀਂ, ਆਹ ਵੇਖ ਸਕਦੇ ਤੁਸੀਂ, ਆਹ ਇਹਨੂੰ ਇਹਨੂੰ ਆਪਾਂ ਕਿਵੇਂ ਸਫਾਈ ਮੰਨਾਂਗੇ? ਆਹ ਵੇਖ ਸਕਦੇ ਤੁਸੀਂ, ਇਹ ਜਿਹੜੀ ਸਫਾਈ ਹੈ ਇਹਨੂੰ ਆਪਾਂ ਆਪਾਂ ਕਿਵੇਂ ਮੰਨਾਂਗੇ? ਇੱਕ ਸਾਡੇ ਦੇਸ਼ ਨੂੰ ਲੁੱਟਣ ਦਾ ਜਰੀਆ ਬਣਾਇਆ ਹੈ। ਕੰਮ ਲੈ ਆਉਂਦੇ ਆ ਲੇਪਾ ਪੋਚੀਆਂ ਕਰਕੇ ਤੇ ਪਾਣੀ ਦੇ ਥੱਲੇ ਨੱਪ ਦਿੰਦੇ ਆ ਵੀ ਕਿਹੜਾ ਮੁੜ ਕੇ ਕਿਸੇ ਅਫਸਰ ਨੇ ਵੇਖਣਾ। ਹੁਣ ਅਸੀਂ ਪੂਰੇ ਪ੍ਰਬੰਧ ਕਰ ਲਏ, ਪੂਰੇ ਠੋਸ ਪ੍ਰਬੰਧ ਕਰ ਲਏ, ਸਬੂਤ ਵੀ ਬਣਾ ਲਿਆ। ਤਾਂ ਜਾਣੇ ਕਿ ਅੱਜ ਸੈਕਟਰੀ ਸਾਹਿਬ ਕਹਿੰਦੇ ਵੀ ਅਸੀਂ ਆਉਣੇ ਆ, ਤਾਂ ਸੈਕਟਰੀ ਸਾਹਿਬ ਆਉਣਗੇ ਤਾਂ ਮੈਂ ਧੰਨਵਾਦ ਕਰੂੰਗਾ ਮਹਿਕਮੇ ਦਾ ਤੇ ਧੰਨਵਾਦ ਕਰੂੰਗਾ ਮੈਂ ਸਾਡੀ ਸਰਕਾਰ ਦਾ ਵੀ ਇਹਦੇ ਵਿੱਚ ਗੌਰ ਕੀਤੀ ਜਾਵੇ। ਕੋਈ ਜ਼ਮੀਨੀ ਪੱਧਰ ਤੇ ਅਫਸਰ ਆਉਂਦਾ ਨਹੀਂ ਸੀ, ਫਿਰ ਅਸੀਂ ਪਹੁੰਚ ਕੀਤੀ। ਅਫਸਰ ਨੇ ਕਿਵੇਂ ਆਉਣਾ ਕਿ ਸਾਡੇ ਪਿੰਡਾਂ ਦੇ ਵਿੱਚੋਂ ਗੌਰ ਕਰਨੀ ਹੁੰਦੀ ਹੈ ਇਹਨਾਂ ਚੀਜ਼ਾਂ ਦੀ। ਪਿੰਡ ਦੇ ਜਿਹੜੇ ਲੋਕ ਆ ਨਾ, ਉਹਨਾਂ ਨੇ ਗੌਰ ਕਰਨੀ ਹੁੰਦੀ ਹੈ, ਤਰੀਕੇ ਨਾਲ ਕੰਮ ਕਰਾਉਣੇ ਹੁੰਦੇ ਆ ਜਿਹੜੇ ਅਫਸਰ ਹੁੰਦੇ ਆ ਜਾਂ ਉਹਨਾਂ ਨੇ ਤਰੀਕੇ ਨਾਲ ਕੰਮ ਕਰਾਉਣੇ ਹੁੰਦੇ ਆ। ਤਾਂ ਆਹ ਅਸੀਂ ਬਹਿਬਲ ਕਲਾਂ ਦਾ ਸਬੂਤ ਵਿਖਾ ਰਹੇ ਹਾਂ। ਤਾਂ ਅੱਜ ਸੈਕਟਰੀ ਸਾਹਿਬ ਆ ਜਾਣਗੇ ਤੇ ਉਹਨਾਂ ਨੂੰ ਇਹ ਵਿਖਾਉਣਾ ਵੀ ਸਫਾਈਆਂ ਐ ਹੁੰਦੀਆਂ ਹੁੰਦੀਆਂ। ਫੇਰ ਅਸੀਂ ਇੱਕ ਵਾਰੀ ਹੋਰ ਵਿਖਾਉਣੇ ਆ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਭਰਮ ਨਾ ਜਾਵੇ। ਇਹ ਆਹ ਵੇਖ ਸਕਦੇ ਆ ਜੀ, ਆਹ ਇਹ ਆਹ ਵੇ ਇਹ ਆਹ ਵੇਖ ਸਕਦੇ ਆ, ਆਹ ਸਫਾਈ ਹੈ। ਆਹ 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 ਤੁਸੀਂ ਵੇਖ ਸਕਦੇ ਆ, ਸਾਰੇ ਸੂਏ ਦੇ ਵਿੱਚ ਐਂ ਪਿਆ ਹੈ। ਵੇਖ ਸਕਦੇ ਆ ਤੁਸੀਂ।
ਤਾਂ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਮਹਿਕਮਾ ਗੌਰ ਕਰੇ, ਸਹੀ ਤਰੀਕੇ ਨਾਲ ਕੰਮ ਕਰਾਏ ਜਾਣ ਤੇ ਜਿਹੜਾ ਪੈਸੇ ਦੀ ਦੁਰਵਰਤੋਂ ਨਾ ਹੋਵੇ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਅਸੀਂ ਅੱਜ ਪੂਰਾ ਮਤਲਬ ਇੱਕ ਸਬੂਤ ਬਣਾ ਲਿਆ ਕਿ ਮਹਿਕਮਾ ਮੁੜ ਕੇ ਇਹ ਨਾ ਕਹੇ ਵੀ ਸਫਾਈ ਹੋਈ ਸੀ, ਖਾਲੀ ਪਿਆ ਸੂਆ, ਖਾਲੀ ਪਿਆ ਕਿ ਸਫਾਈ ਨਹੀਂ ਹੁੰਦੀ ਸੂਏ ਦੀ। ਤਾਂ ਅਸੀਂ ਚਾਹੁੰਦੇ ਕਿ ਸਮੇਂ ਸਿਰ ਚੰਗੀ ਤਰ੍ਹਾਂ ਸਫਾਈਆਂ ਹੋਣ ਇਹਦੀਆਂ, ਦੁਰਵਰਤੋਂ ਹੁੰਦੀ ਹੈ ਪੈਸੇ ਦੀ, ਚੰਗੀ ਤਰ੍ਹਾਂ ਸਫਾਈ ਹੋਣੀ ਚਾਹੀਦੀ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਉੱਪਰਲੇ ਅਫਸਰਾਂ ਤੱਕ ਜਾਣ ਵੀ ਥੱਲੇ ਹੋ ਕੀ ਰਿਹਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।